ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਗਈ ਹੈ ਡਰੱਗਸ ਦੇ ਖਿਲਾਫ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ 빅 ਫਿਸ਼ ਜਿਹਨੂੰ ਆਪਾਂ ਵੱਡਾ ਉਹ ਵੱਡਾ ਸਮੱਗਲਰ ਸਮਝਦੇ ਆ ਉਹ ਅਮੋਲਕ ਸਿੰਘ ਠੱਠਾ ਤਰਨਤਾਰਨ ਦਾ ਰਹਿਣ ਵਾਲਾ ਉਹ ਤੇ ਉਹਦਾ ਬੇਟਾ ਮਹਾਵੀਰ ਸਿੰਘ ਇਹ ਦੋਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਹੈ ਏ ਮੋਲਕ ਸਿੰਘ ਇੱਕ ਬੜਾ ਵੱਡਾ ਕਾਰਕਲ ਚਲਾ ਰਿਹਾ ਸੀਗਾ ਕਾਫੀ ਸਮੇਂ ਤੋਂ ਤੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 10 ਐਫਆਈਆਰਾਂ ਇਹਦੇ ਖਿਲਾਫ ਦਰਜ ਨੇ ਐਨਡੀਪੀਐਸ ਐਕਸ਼ਨ ਜਿਵੇਂ ਲੁਧਿਆਣਾ ਦੇ ਵਿੱਚ ਹੈ ਜਗਰਾਉਂ ਦੇ ਵਿੱਚ ਹੈ ਕਪੂਰਥਲਾ ਤਰਨਤਾਰਨ ਸ਼੍ਰੀ ਮੁਕਸਰ ਸਾਹਿਬ ਅੰਮ੍ਰਿਤਸਰ ਇਹ ਲਗ ਲਗ ਜਗ੍ਹਾ ਦੇ ਵਿੱਚ ਇਹਦੇ ਖਿਲਾਫ ਇਹ ਵਕਤਮੇ ਜਿਹੜੇ ਦਰਜ ਕੀਤੇ ਗਏ ਸੀ ਔਰ ਵੱਡੀਆਂ ਰਿਕਵਰੀਆਂ ਹੋਈਆਂ ਹੁਣ ਲੇਟੈਸਟ 24 21 24 ਦਾ ਮੁਕੱਦਮਾ ਗੇਟਕੀਮਾ ਥਾਣੇ ਦਾ ਦਰਜ ਹੋਇਆ ਸੀ ਵਿੱਚ 3 ਕਿਲੋ ਹਿਰੋਇਨ ਤੇ 5 ਲੱਖ ਡਰਗ ਮਨੀ ਫੜੀ ਗਈ ਸੀ ਉਹਦੇ ਚ ਵਾਂਟਡ ਸੀਗਾ ਇਹਦੇ ਖਿਲਾਫ ਵਾਰੰਟ ਲਏ ਹੋਏ ਸੀ ਪੀਓ ਦੀ ਕਾਰਵਾਈ ਚੱਲ ਰਹੀ ਸੀਗੀ ਤੇ ਉਹਦੇ ਚ ਕਮਿਸ਼ਨ ਪੁਲਿਸ ਅਫਸਰਾਂ ਵੱਲੋਂ ਬੜੀ ਵਧੀਆ ਇੰਟੈਲੀਜੈਂਸ بیسਡ ਆਪਰੇਸ਼ਨ ਤੇ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਇਹਦੇ ਤੋਂ ਇੱਕ ਟੋਇਟਾ ਗੱਡੀ 8.30 스프링필드 라이플 اور 0.30 پسٹل وہ برآمد ہوا پسٹل دے 15 کارٹریجز نال ہے تے 5 لائیو کارٹریجز 30 스프링필드 رائفل دے نے 1 لاکھ ڈرگ بنی ریکور ہوئی ہے تو میں اونو بڑی بڑی کامیابی ماندا ساڈی ٹیم دی اور میں امید کرتا کہ جس طرح دا اے دا پچھوکر ہے ਇਹਦੀ ਡਿਟੇਲਡ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ ਔਰ ਸਾਰੇ ਇਹਦੇ ਕੰਟੈਕਟਸ ਜਿਹੜੇ ਔਰ ਪ੍ਰਾਪਰਟੀ ਔਰ ਬੈਂਕ ਅਕਾਊਂਟ ਸਾਰੇ ਜਿਹੜੇ ਉਹਨਾਂ ਦੇ ਉੱਤੇ ਅਸੀਂ ਸਾਰਾ ਵਰਕ ਕਰ ਰਹੇ ਹਾਂ ਕਿਉਂਕਿ ਇਸ ਡਰੱਗ ਬਣੀ ਤੋਂ ਕਮਾਈ ਹੋਈ ਹੈ ਕਿਹੜੇ-ਕਿਹੜੇ ਚੀਜ਼ਾਂ ਨੇ ਉਹਨਾਂ ਤੇ ਅਗਲੀ ਯੋਗ ਕਾਰਵਾਈ ਕੀਤੀ ਜਾਏ